ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ ਜੀ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀਆਂ ਕਮਾਈਆਂ ਚੋਂ ਬਣ ਜੀ ਬਰਕਤਾਂ। ਤੇ ਲਓ ਜੀ, ਚੱਲ ਰਿਹਾ ਕੰਮ ਖੇਤੀਬਾੜੀ ਦੇ ਵੀ, ਤੇ ਅੱਜ ਜਾ ਰਿਹਾ ਜੀ ਦੁਬਾਰ ਤੋਂ ਬਜਰੀ ਲੈਣ, ਤੇ ਟਰੈਕਟਰ ਤਿਆਰ ਹੈ ਜੀ, ਤੇ ਜਾਣਾ ਜੀ ਅਨੰਦਪੁਰ ਸਾਹਿਬ ਏਰੀਏ ਦੇ ਵਿੱਚ ਬਜਰੀ ਲੈਣ। ਪਹਿਲਾਂ ਦੇਖਿਆ ਤੁਸੀਂ ਕਾਫੀ ਗੇੜੇ ਲਾਏ ਆਪਾਂ ਨੇ ਬਜਰੀ ਦੇ, ਰੇਤੇ ਦੇ। ਤੇ ਚਾਚਾ ਜੀ ਮਕਾਨ ਪਾ ਰਿਹਾ ਜੀ, ਤੇ ਜੱਸੀ ਆਸਟ੍ਰੇਲੀਆ ਜਿਹੜਾ ਜੀ ਉਹ। ਤੇ ਚਲੋ ਚੱਲੀ ਜਾਣਾ ਵੀਰੋ ਕੰਮ। ਮਿਸਤਰੀ ਦੁਬਾਰ ਤੋਂ ਆ ਗਿਆ, ਫੇਰ ਡਿਮਾਂਡ ਹੋ ਗਈ, ਕਹਿੰਦੇ ਵੀ ਬਜਰੀ ਰੇਤਾ ਚਾਹੀਦਾ। ਸੋ ਇੱਧਰ ਡਿਊਟੀ ਆਪਣੀ ਲੱਗੀ ਵੀ ਆ, ਜਾਣ ਨੂੰ ਲੱਗ ਜਾਣੇ ਜੀ ਦੋ ਕੁ ਘੰਟੇ। ਤੇ ਬਾਕੀ ਜਾ ਕੇ ਸਾਨੂੰ ਹੁਣ ਕ੍ਰੈਸ਼ਰ ਪਰੇ ਦਿਖਾਉਂਦੇ ਜੀ। ਤੇ ਆਲੂ ਦੀ ਪਟਾਈ ਵੀ ਚੱਲ ਪਈ ਜੀ, ਉਹ ਵੀ ਸੋ ਐਸੋ ਆਲੂ ਨੇ ਥੋੜ੍ਹੇ ਜਿਹੇ ਮਾਰ ਦੇ ਵਿੱਚ ਰੱਖਤੇ ਜੀ, ਮੀਂਹ ਪੈ ਗਏ ਤੇ ਜਿੰਨੇ ਕੁ ਲਾਏ ਬਸ ਉਹ ਤੇ ਸਮਝ ਲਓ ਦੁੱਗਣੇ ਕੁ ਨਿਕਲੇ ਆ ਕੱਟੇ। ਚਲੋ ਬਾਕੀ ਬਹੁਤਾ ਕੁਝ ਨਾ ਕਹਿੰਦਾ ਹੋਇਆ, ਹੁਣ ਚੱਲਦੇ ਆਪਾਂ ਜੀ ਅਨੰਦਪੁਰ ਸਾਹਿਬ। ਤੇ ਬਾਕੀ ਨਾਲ ਦੀ ਨਾਲ ਤੁਹਾਨੂੰ ਆਲੂ ਵੀ ਦਿਖਾ ਦਿੰਦਾ, ਪਿੱਛੇ ਪੱਟੇ ਪਏ ਜੀ ਥੋੜ੍ਹੇ, ਉਹ ਵੀ ਵਧੀਆ। ਚਲੋ ਠੀਕ ਆ, ਜੋ ਮਹਾਰਾਜ ਦਿੰਦਾ ਜੀ ਸਿਰ ਮੱਥੇ। ਚਲੋ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਆਹ ਖੜਾ ਟਰੈਕਟਰ ਆਪਣਾ ਤਿਆਰ ਬਰ ਤਿਆਰ, ਤੇ ਮੈਂ ਹੁਣ ਤੁਹਾਨੂੰ ਦਿਖਾਉਂਦਾ ਪਿੱਛੇ ਆਲੂ ਆ ਪੱਟ ਕੇ ਰੱਖੇ ਵੇ, ਅਲੱਗ-ਅਲੱਗ ਵੈਰਾਈਟੀਆਂ ਸਾਰੀਆਂ ਜਿਹੜੀਆਂ ਜੀ ਕੱਢਤੀਆਂ, ਚੁੱਕਣ ਲੱਗੇ। ਆਹ ਦੇਖੋ, ਆ ਗਈ ਬਾਈ ਬੀਜ ਵਾਲੀ ਵੈਰਾਈਟੀ ਜਿਹੜੀ ਐਨ ਛਾਂਟ ਕੇ ਵਧੀਆ ਵਧੀਆ ਰੱਖਿਆ। ਤੇ ਆਹ ਜਿਹਨੂੰ ਕਹਿੰਦੇ ਆਪਾਂ ਰਾਸਣ ਖਾਣ ਵਾਲਾ ਜੀ, ਉਹਦੇ ਵਿੱਚੋਂ ਵੀ ਤਿੰਨ ਆਈਟਮਾਂ ਨਿਕਲੀਆਂ ਜੀ। ਇੱਕ ਆਹ ਜਮਾਂ ਹੀ ਜ਼ਿਆਦਾ ਬਰੀਕ ਹੈ, ਇਹ ਵੀ ਬੀਜ ਹੈ ਜੀ, ਇਹ ਹੱਥਾਂ ਨਾਲ ਬੀਜ ਹੋਣਾ, ਉਹ ਜਿੱਕਣਾ ਮਸ਼ੀਨ ਦੇ ਵਿੱਚ ਬੀਜ ਹੁੰਦਾ ਜਿਹੜਾ ਉਹ ਜ਼ਿਆਦਾ। ਚਲੋ ਬਾਕੀ ਚੱਲੀ ਜਾਣੇ ਕੰਮ ਜੀ, ਚੱਲਦੇ ਹਾਂ ਹੁਣ ਆਪਾਂ ਆਪਣਾ ਟਰੈਕਟਰ ਲੈ ਕੇ। ਤੇ ਮੌਸਮ ਵੀ ਹੈ ਜਿਹੜਾ ਪੂਰਾ ਉਹ ਠੀਕ ਹੈ ਜੀ। ਚਲੋ ਲੋ ਬਾਈ, ਜਾ ਰਹੇ ਆ ਕਹਿੰਦੇ ਕਰੈਚਰ ਨੂੰ ਸਰਸਾ ਨਦੀ ਤੇ। ਲੋ ਬਾਈ, ਝਾਰਾਂ ਸਾਈਡ ਜੰਗਲ, ਕਹਿੰਦੇ ਪਹੁੰਚ ਗਏ ਖਤਰਨਾਕੀ ਇਲਾਕਿਆਂ ਪਰ। ਲੋ ਬਾਈ, ਆ ਗਿਆ ਕਰੈਚਰ, ਤੇ ਬਾਕੀ ਹੁਣ ਉੱਥੇ ਜਾ ਕੇ ਦਿਖਾਉਂਦੇ ਆ।
ਪਹੁੰਚ ਗਏ ਕ੍ਰੈਸ਼ਰ ਪਰ, ਬਹਿਣਾ ਹੋ ਰਿਹਾ ਕਿ ਕਹਿੰਦੇ ਵੀ ਪ੍ਰਸ਼ਾਦਾ ਛਕ ਰਹੇ ਆ ਮੁੰਸ਼ੀ, ਤੇ ਇੱਧਰ ਬਾਈ ਬੈਠਾ। ਹੋਰ ਬਾਈ ਕਿਆ ਹਾਲ ਹੈ? ਠੀਕ ਹੈ। ਤੇ ਬਾਈ ਇਹ ਬਾਈ ਦਾ ਕੰਮ ਹੈ ਗੱਡੀਆਂ ਲੋਡ ਕਰਾਉਣਾ। ਉਹਨਾਂ ਦੀ ਜੇਸੀਬੀ ਆਹ ਦੇਖੋ ਰੇਤਾ ਭਰ ਹੋ ਰਿਹਾ। ਚਲੋ ਬਾਈ ਚੱਲੀ ਜਾਣੇ ਕੰਮ। ਉਰੇ ਵੀ ਹੁਣ ਮਾਲ ਕਾਫੀ ਘਟਿਆ ਵਾ, ਕਹਿੰਦੇ ਵੀ ਟੀਨਾਂ ਲੱਗ ਰਹੀਆਂ ਚਾਰਾਂ ਸਾਈਡ। ਆਹ ਅੱਗੇ ਖੁੱਲ੍ਹਾ ਖੁੱਲ੍ਹਾ ਜਿਹਾ ਹੁੰਦਾ ਤਾ ਜੀ ਆਹ ਸਾਰਾ ਹੀ ਏਰੀਆ, ਹੁਣ ਕਹਿੰਦੇ ਕਲੋਜ਼ ਹੋ ਰਿਹਾ ਵੀ ਗਰਦਾ ਗੁਰਦਾ ਜਿਹੜਾ ਵੀ ਕਾਫੀ ਤੰਗ ਕਰਦਾ ਤਾ। ਚਲੋ ਬਾਈ ਬਾਕੀ ਸਰਕਾਰਾਂ ਨੇ ਵੀ ਅੱਗੇ ਅੱਗੇ ਸਕੰਜੇ ਕਸੇ ਵੇ ਆ ਵੀ ਪਾਸ ਸਿੱਕਣਾ ਹੀ ਹੋਣੇ ਆ, ਜੇ ਮਾੜੀ ਮੋਟੀ ਇਹਨਾਂ ਦੀ ਜਿਹੜੀ ਰਿਕੁਆਇਰਮੈਂਟ ਹੈ ਜੇ ਪੂਰੀ ਕਰੋਗੇ। ਅੱਗੇ ਅੱਧੋ ਅੱਧ ਕੰਮ ਹੁੰਦਾ ਹੁੰਦਾ ਤਾਂ। ਚਲੋ ਆਹ ਚੱਲ ਰਿਹਾ। ਹਾਂ ਲਓ ਬਾਈ ਮੁੰਸ਼ੀ ਉਹ ਸਾਹਮਣੇ ਬੈਠਾ ਰੋਟੀ ਖਾ ਰਿਹਾ ਇੱਥੇ, ਤੇ ਆਪਾਂ ਬਹਿ ਗਏ ਆਪਣੀ ਕੁਰਸੀ ਪਰ। ਤੇ ਆਹ ਖੜਾ ਆਪਣਾ ਟਰੈਕਟਰ। ਚਲੋ ਦੇਖਦੇ ਹੁਣ ਕੀ ਹੁੰਦਾ ਜੀ, ਜੇਸੀਬੀ ਨਾਲ ਲੱਦਣ ਦਾ ਕਾਹਦੇ ਨਾਲ। ਤੇ ਉਹ ਤਾਂ ਜੇਸੀਬੀ ਹੈ ਜੀ, ਮਾਂ ਕਿਤੇ ਵੀ ਲੋਡਰ ਲੱਗਿਆ ਵਾ। ਲਓ ਗੱਡੀਆਂ ਬਾਈ ਆਈ ਜਾਂਦੀਆਂ ਜਾਈ ਜਾਂਦੀਆਂ। ਚਲੋ ਚੱਲ ਰਿਹਾ ਕੰਮ। ਲੋ ਬਾਈ ਲੱਗ ਗਈ ਪਰ ਹੁਣ ਤੇ ਚੱਲ ਪਿਆ ਕੰਮ। ਆ ਲਓ ਤੇ ਬਾਈ ਆ ਬਾਈ ਬੈਠੇ ਇੱਧਰ। ਚਲੋ ਚੱਲੀ ਜਾਂਦਾ ਜੀ ਕੰਮ। ਤੇ ਬਾਈ ਟਰਾਲੇ 'ਚ ਨੂੰ ਗਲੀ ਤੀ ਉਹ ਲੱਗ ਗਿਆ ਦਾ ਢੇਰ ਹੇਠਾਂ, ਟੋਟਾ ਲਾਉਣਾ ਪਿਆ। ਚਲੋ ਚੱਲ ਰਿਹਾ ਕੰਮ। ਹੁਣ ਆਊਗਾ ਜੀ ਟਰੇਸੀ ਵਾਲਾ। ਹੂੰ ਚਲੋ ਜੀ ਹਾਰਨ ਵੱਜ ਗਿਆ, ਕਹਿੰਦੇ ਕਰੋ ਪੱਧਰੀ। ਆਊਗਾ ਬਾਈ ਟਰੇਸੀ ਵਾਲਾ। ਕਿੱਧਰ ਆ ਬਾਈ ਟਰੇਸੀ ਵਾਲਾ? ਟਰੇਸੀ ਵਾਲਾ ਟਰੇਸੀ ਵਾਲਾ ਜੀ, ਜਿਹਨੇ ਪੱਧਰੀ ਕਰਨੀ ਟਰਾਲੀ। ਪਹਿਲਾਂ ਵੱਜ ਲਿਆ ਬਾਈ ਫੀਤਾ, ਉਹ ਸਾਰਾ ਲਿਖਿਆ ਮੁੰਸ਼ੀ ਨੇ। ਤੇ ਹੁਣ ਵੇਟ ਹੈ ਤਾਂ ਕਹੀ ਵਾਲੇ ਦੀ, ਮਸ਼ੀਨ ਵਾਲੇ ਨੇ ਆਪਣਾ ਕੰਮ ਨਿਬੇੜ ਛੱਡਿਆ। ਚਲੋ ਚੱਲ ਰਿਹਾ ਕੰਮ ਤੇ ਮੌਸਮ ਵੀ ਠੀਕ ਆ।
ਆ ਜਾ ਵੀ, ਆ ਜਾ, ਆ ਜਾ, ਉਹ ਆ ਜਾ ਭੱਜ ਕੇ, ਆ ਜਾ, ਆ ਜਾ, ਆ ਜਾ, ਚੱਲ ਵੀ ਚੱਲ। ਉਹ ਬਾਈ ਗੱਡੀ ਦਾ ਨੰਬਰ ਲੱਗ ਗਿਆ ਵਿੱਚੇ ਵਿੱਚ, ਛੋਟੀ ਗੱਡੀ ਆ ਉਹ। ਆ ਲਓ, ਚੱਲ ਬਾਈ ਆ ਗਿਆ ਬੰਦਾ। ਇੱਧਰ ਤਾਂ ਹੈ ਹੀ ਨਹੀਂ ਕਿ ਇੱਧਰ ਤਾਂ ਹੈ ਹੀ ਨਹੀਂ, ਉਰਲੀ ਸਾਈਡ ਨੂੰ ਕਰਾ ਲੈ। ਲੈ ਬਾਈ ਆਹ ਹੈ ਟਰੇਸੀ ਵਾਲੇ ਦਾ ਕੰਮ, ਉਹਨਾਂ ਦੱਸਣਾ। ਠੀਕ ਨੇ, ਚਲ ਚਲੋ ਜੀ, ਚੱਲ ਰਿਹਾ। ਚਲੋ ਜੀ, ਉਧਰ ਭਰ ਵੀ ਹੋ ਗਈ ਗੱਡੀ। ਤੇ ਆਹ ਲਓ, ਲਓ ਜੀ ਲੈ ਕੇ ਚੱਲ ਪਏ। ਤੇ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦਾ ਵੀਰੋ, ਮਾੜਾ ਜਿਹਾ ਟਰੈਕਟਰ ਅੱਗੇ ਚਲੇ ਜਾਣ ਦੋ। ਲੋ ਬਾਈ ਘੋੜਾ ਆ ਗਿਆ ਕਹਿੰਦੇ ਭਰਨ ਨੂੰ, ਆ ਲੋ। ਤੇ ਜਿਹੜੀ ਚੀਜ਼ ਦਿਖਾਉਣੀ ਬਾਈ ਮੈਂ, ਆਹ ਦੇਖੋ, ਆਹ ਬਾਈ ਐਸ ਵਾਈ ਐਲ ਨਹਿਰ ਜਿਹੜੀ ਜਿੱਥੇ ਤੇ ਬੰਦ ਹੋਈ ਸੀ, ਤੇ ਬਲਵਿੰਦਰ ਜਟਾਣਾ ਜਿਹੜਾ ਤੁਸੀਂ ਸੁਣਿਆ ਸਿੱਧੂ ਮੂਸੇ ਵਾਲੇ ਦੇ ਗਾਣੇ 'ਚ, ਮਾ ਮੈਨੂੰ ਲੱਗਦੀ ਇੱਥੇ ਤੇ ਆ ਜਿਹੜੀ ਉਹ ਨਹਿਰ ਬੰਦ ਕਰੀ ਵੀ ਹੈ ਜੀ। ਇਹ ਆਹ ਇਹ ਲੈ ਬਾਈ ਐਸ ਵਾਈ ਐਲ, ਆਹ ਦੇਖੋ ਇਹ ਸਰਸੇ ਦੇ ਉੱਪਰ ਹੈ। ਤੇ ਬਹੁਤ ਤਗੜਾ ਪ੍ਰੋਜੈਕਟ ਤਾਂ ਜੀ ਇਹ, ਹੇਠਾਂ ਡੂੰਘੀ ਘੱਟੋ ਘੱਟ ਵੀਹ ਤੀਹ ਫੁੱਟ। ਆਹ ਦੇਖੋ ਬਾਈ ਇੱਥੇ ਤੇ ਪਤਾ ਲੱਗਣਾ, ਇਹ ਆਹ ਦੇਖੋ ਔਰ ਤਾਂ ਘੱਟੋ ਘੱਟ ਡੇਢ ਦੋ ਕਿਲੋਮੀਟਰ ਲੰਬੀ ਹੈ ਜੀ ਇਹ। ਇਹ ਆਹ ਦੇਖੋ ਇੱਥੇ ਤਾਂ ਤੋੜੀ ਵੀ ਹੈ ਜੀ ਇਹ, ਬਈ ਇੱਥੇ ਤੇ ਫਿਰ ਦੁਬਾਰਾ ਤੇ ਨਹੀਂ ਤੀ ਜੀ ਬਣ ਦਿੱਤੀ, ਜਿਹਨੂੰ ਕਹਿੰਦੇ ਐਸ ਵਾਈ ਐਲ ਨਹਿਰ। ਬਹੁਤ ਤਗੜਾ ਪ੍ਰੋਜੈਕਟ ਹੈ ਜੀ ਸਰਕਾਰ ਦਾ, ਉਰੇ ਕਰੋੜਾਂ ਰੁਪਈਆ ਖਰਚਾ ਹੋਇਆ ਜੀ। ਇਹ ਦੇਖੋ ਛੱਤ ਪੈਣ ਤੇ ਰਹਿ ਗਈ ਤੀ, ਤੇ ਥੱਲੇ ਵੀ ਦੇਖ ਲਓ ਕਿੰਨਾ ਤਗੜਾ ਇੱਥੇ ਤੇ ਮੈਂ ਤੁਹਾਨੂੰ ਦਿਖਾਉਂਦਾ ਥੋੜ੍ਹਾ ਜਿਹਾ, ਮੈਨੂੰ ਥੱਲੇ ਉਤਰ ਜਾਣ ਦੋ।
ਆਹ ਦੇਖੋ ਬਾਈ, ਥੱਲੇ ਤੇ ਵੀ ਕਿੱਡਾ ਤਗੜਾ ਨਿਊ ਪੱਥਰ। ਤੇ ਇੱਕਣਾ ਦੀ ਚਾਰ ਪੋਰਸ਼ਨ ਤੇ ਜੀ, ਇੱਕ, ਦੋ, ਤਿੰਨ ਤੇ ਇੱਕ ਆਹ ਚਾਰ, ਇੱਧਰ ਨੂੰ ਦਿਖਦਾ ਚਾਰ ਮੈਨੂੰ ਲੱਗਦੀ ਜ਼ਿਆਦਾ ਤੇ, ਹਾਂ ਛੇ, ਪੰਜਵਾਂ ਉਹ ਵਿੱਚ ਨੂੰ ਜੀ, ਛੇ ਛੇ ਪੋਰਸ਼ਨ ਤੇ ਜੀ ਇਹ ਨਹਿਰ ਦੇ, ਦੇਖ ਲਓ ਐਸ ਵਾਈ ਐਲ ਦੇ। ਚਲੋ ਇਹ ਕੰਮ ਰੁਕ ਗਿਆ ਬਾਈ, ਬਹੁਤ ਤਗੜਾ ਸਰੀਆ। ਇਹ ਆਹ ਦੇਖੋ ਕਿਹੜੇ ਹਿਸਾਬ ਨਾਲ ਸਰੀਆ ਪਿਆ ਵਾ ਤਾਂ। ਚਲੋ ਬਾਈ ਲੱਦ ਲਈ ਆਪਾਂ ਨੇ ਟਰੈਕਟਰ ਆਪਣਾ, ਆਹ ਲਓ ਖੜਾ ਹੈ। ਤੇ ਇੱਥੇ ਮੇਰੇ ਆ ਕੇ ਯਾਦ ਆ ਜਾਂਦਾ ਜੀ ਐਸ ਵਾਈ ਐਲ ਦਾ, ਮਾ ਵੀ ਕੰਮ ਰੋਕਿਆ ਦਾ ਜਿਹੜਾ। ਚਲੋ ਠੀਕ ਹੈ ਜੀ, ਚੱਲ ਰਿਹਾ ਕੰਮ।